ਪੈਲੇਸ ਲਾਈਨ ਦਾ ਦੋ ਦੰਦ ਬਸ਼ੇਰਾ ਨਿਆਬ, 64 ਪਲੱਸ ਹਾਈਟ ਆ ਤੇ ਚੈਂਪੀਅਨ ਵੀ ਰਿਹਾ ਪੁਸ਼ਕਰ ਦੇ ਵਿੱਚੋਂ। ਪੁਸ਼ਕਰ ਮੱਕਾ ਮੰਨਿਆ ਜਾਂਦਾ ਘੋੜੇ ਵਾਲਿਆਂ ਦਾ। ਤੇ ਜੋ ਇਸ ਵਾਰ ਨਵੰਬਰ ਦੇ ਵਿੱਚ ਸ਼ੋਅ ਹੋਇਆ, ਮਿਲਕ ਟੀਥ ਕੈਟਾਗਰੀ ਦੇ ਵਿੱਚ ਤਕਰੀਬਨ 70 ਦੇ ਕਰੀਬ ਬਸ਼ੇਰੇ ਸੀ ਤੇ ਚੈਂਪੀਅਨ ਬਣਿਆ ਉਹਨਾਂ ਬਸ਼ੇਰਿਆਂ ਦੇ ਵਿੱਚੋਂ ਇਹ। ਪੈਲੇਸ ਲਾਈਨ ਦੀ ਤੁਹਾਨੂੰ ਬਹੁਤ ਜਾਣਕਾਰੀ ਮਿਲਣੀ ਹੈ ਇਸ ਵੀਡੀਓ ਦੇ ਵਿੱਚੋਂ, ਕਿਉਂਕਿ ਜਿਹੜਾ ਨਿਆਬ ਆ, ਆਪ ਇਹ ਹੈਗਾ ਜੀ ਆਰਿਅਨ ਘੋੜੇ ਦਾ ਬੱਚਾ। ਆਹ ਸਾਹਮਣੇ ਤੁਸੀਂ ਫੋਟੋ 'ਚ ਦੇਖ ਹੀ ਰਹੇ ਹੋ, ਮਹੂਆ ਕਲਰ ਦਾ, ਬਹੁਤ ਹੀ ਖੂਬਸੂਰਤ। ਤੇ ਜਿਹੜਾ ਆਰਿਅਨ ਆ, ਉਹ ਹੈਗਾ ਜੀ ਰਾਜ ਸਰੂਪ ਦਾ, ਜੋ ਕਿ ਨਿਆਬ ਦਾ ਦਾਦਾ। ਰਾਜ ਸਰੂਪ ਹੈਗਾ ਜੀ ਡਾਇਰੈਕਟ ਸੁਲਤਾਨ ਦਾ। ਸੁਲਤਾਨ ਦੀਆਂ ਬਹੁਤ ਘੱਟ ਫੋਟੋਆਂ ਆਪਾਂ ਨੂੰ ਨੈੱਟ ਤੋਂ ਮਿਲਦੀਆਂ ਨੇ ਤੇ ਬਾਈ ਅਮਨਦੀਪ ਨੇ ਮੈਨੂੰ ਆਹ ਫੋਟੋਆਂ ਦਿੱਤੀਆਂ ਨੇ। ਨਿਆਬ ਦੀਆਂ ਚਾਰ ਪੀੜ੍ਹੀਆਂ, ਨਿਆਬ, ਆਰਿਅਨ, ਰਾਜ ਸਰੂਪ ਤੇ ਸੁਲਤਾਨ, ਤੁਹਾਨੂੰ ਚਾਰੇ ਪੀੜ੍ਹੀਆਂ ਦੀਆਂ ਫੋਟੋਆਂ ਦਿਖਾਤੀਆਂ। ਰਾਜ ਸਰੂਪ ਦੀ ਜੋ ਡੈਮ ਆ, ਉਹ ਰੀਅਲ ਸਿਸਟਰ ਆ ਰਾਜ ਤਿਲਕ ਤੇ ਹੰਸਰਾਜ ਵਰਖਾਣੇ ਦੀ, ਜੋ ਕਿ ਸਾਇਰ ਬਾਏ ਰਾਜ ਸਿੰਗਾਰ ਸੀ। ਅਕਸਰ ਆਪਾਂ ਦੇਖਿਆ ਵੀ ਬਹੁਤ ਸਾਰੇ ਘੋੜੇ, ਜਿਹੜੇ ਚੰਗੇ ਘੋੜੇ ਨੇ, ਉਹਨਾਂ ਦੀ ਡੈਮ ਸਾਈਡ ਪੈਲੇਸ ਲਾਈਨ ਲੱਗਦੀ ਹੁੰਦੀ ਆ, ਸੁਲਤਾਨ ਖੜਾ ਹੁੰਦਾ, ਪਰ ਨਿਆਬ ਦੇ ਸਾਇਰ ਸਾਈਡ ਤੋਂ ਸੁਲਤਾਨ ਖੜਾ। ਜੇ ਆਪਾਂ ਇਹਦੀ ਮਦਰ ਸਾਈਡ ਦੀ ਗੱਲ ਕਰੀਏ, ਇਹਦੀ ਡੈਮ ਸਾਇਰ ਬਾਏ ਤੂਫਾਨ ਸਾਂਗਰੀਆ, ਡਾਇਰੈਕਟ ਤੂਫਾਨ ਦੀ ਆ ਨਿਆਬ ਦੀ ਮਾਂ। ਤੇ ਉਮਰ ਦਰਾਜ ਘੋੜੀ ਆ, ਪਰ ਫਿਰ ਵੀ ਬਲੱਡ ਲਾਈਨ ਕਿਹਨੂੰ ਕਹਿੰਦੇ ਆ, ਅੱਜ ਵੀ ਐਨ ਬਸ਼ੇਰੀਆਂ ਵਰਗਾ ਸਟਰਕਚਰ ਆ। ਤੇ ਹੁਣ ਬਿਲਕੁਲ ਰੀਅਲ ਬ੍ਰਦਰ ਨਿਆਬ ਦਾ ਇੱਕ ਬਹੁਤ ਹੀ ਖੂਬਸੂਰਤ ਬਸ਼ੇਰਾ ਇੱਕ ਹੋਰ ਦਿੱਤਾ ਆਰਿਅਨ ਘੋੜੇ ਤੋਂ ਹੀ। ਉਹ ਵੀ ਤੁਹਾਨੂੰ ਕਦੇ ਸਬੱਬ ਬਣਿਆ ਜ਼ਰੂਰ ਦਿਖਾਵਾਂਗੇ, ਉਹ ਵੀ ਬਹੁਤ ਖੂਬਸੂਰਤ ਆ। ਤੇ ਅੱਜ ਤੁਹਾਨੂੰ ਨਿਆਬ ਦਿਖਾਈ ਜਾਂਦੇ ਆ। ਜੇ ਇਹਦੀ ਮਾਰਕਿੰਗ ਦੀ ਵੀ ਆਪਾਂ ਗੱਲ ਕਰੀਏ ਨਿਆਬ ਦੀ, ਤਾਂ ਬਹੁਤ ਸੋਹਣੀ ਆ, ਪਰਫੈਕਟ ਮਾਰਕਿੰਗ ਆ, 100 ਚੋਂ 100 ਨੰਬਰ ਲੈਣ ਵਾਲੀ ਮਾਰਕਿੰਗ ਆ। ਪ੍ਰੋਪਰ ਮੱਥੇ ਪਟਾ ਤੇ ਚਾਰੋਂ ਪੈਰ ਬਿਲਕੁਲ ਬਰਾਬਰ ਚਿੱਟੇ ਆ। ਬਾਕੀ ਕੰਨ ਕਣੌਤੀ, ਇਹਦੀ ਫੇਸ ਕੁਆਲਿਟੀ, ਇਹਦੀ ਗਰਦਨ, ਇਹਦੀ ਲੈਂਥ, ਪਿੱਠ ਪੁੜਾ ਬਹੁਤ ਸੋਹਣਾ। ਜੇ ਇੰਨਾ ਚੰਗਾ ਯਾਰ, ਤਾਂ ਹੀ ਤਾਂ ਪੁਸ਼ਕਰ ਦੇ ਵਿੱਚੋਂ ਚੈਂਪੀਅਨ ਬਣ ਕੇ ਆਇਆ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਉੱਥੇ ਪਾਰਟਿਸਪੇਸ਼ਨ ਹੁੰਦੀ ਆ ਆਲ ਓਵਰ ਇੰਡੀਆ ਦੇ ਵਿੱਚੋਂ। ਆਲ ਓਵਰ ਇੰਡੀਆ ਦੇ ਵਿੱਚੋਂ ਉੱਥੇ ਜਾਨਵਰ ਆਉਂਦੇ ਆ ਪਾਰਟਿਸਪੇਟ ਕਰਨ ਵਾਸਤੇ। ਘੋੜੇ ਵਾਲਿਆਂ ਦਾ ਮੱਕਾ ਐਵੇਂ ਨਹੀਂ ਕਿਹਾ ਜਾਂਦਾ ਪੁਸ਼ਕਰ ਨੂੰ। ਤੇ ਉਸ ਜਗ੍ਹਾ ਤੋਂ ਇਹ ਚੈਂਪੀਅਨ ਬਣ ਕੇ ਆਇਆ, ਲਾਲ ਫੁੱਲ ਬੰਨ੍ਹ ਕੇ ਲੈ ਕੇ ਆਇਆ ਆਪਦੇ ਮੱਥੇ ਤੇ। ਤੇ ਇਹਦੀ ਫੀਸ ਦੀ ਜੇ ਆਪਾਂ ਹੁਣ ਗੱਲ ਕਰੀਏ, ਇਹਦੀ ਫੀਸ ਬਾਈ ਹੋਰਾਂ ਨੇ 75,000 ਰੱਖਤੀ ਤੇ ਕੁਝ ਘੋੜੀਆਂ ਮੇਟ ਵੀ ਹੋ ਗਈਆਂ।
ਕੱਦ ਕਰ ਗਿਆ 64 ਪਲੱਸ। ਤੇ ਬਾਕੀ ਬਾਈ ਦਾ ਨੰਬਰ ਮੈਂ ਵਿੱਚ ਦੇ ਹੀ ਦਿੱਤਾ, ਕੋਈ ਹੋਰ ਗੱਲਬਾਤ ਹੋਈ ਤਾਂ ਤੁਸੀਂ ਬਾਈ ਨੂੰ ਕਾਲ ਜ਼ਰੂਰ ਕਰ ਲਿਓ। ਜਿਹੜੇ ਦੋਸਤ ਆਪਣੇ ਸੱਜਣ ਨਵੇਂ ਆ ਆਪਣੇ ਚੈਨਲ ਦੇ ਉੱਪਰ, ਉਹ ਫੋਲੋ ਜ਼ਰੂਰ ਕਰ ਲਿਓ, ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਘੋੜਾ ਕਿੱਦਾਂ ਦਾ ਲੱਗਿਆ। ਇਹਦੇ ਨਾਲ ਯਾਰ ਹੌਸਲਾ ਜਿਹਾ ਵੱਧ ਜਾਂਦਾ ਹੁੰਦਾ ਥੋੜ੍ਹਾ ਜਿਹਾ। ਬਾਕੀ ਇਹਦੀ ਖੂਬਸੂਰਤੀ ਬਛੇਰੇ ਦੀ ਤੁਸੀਂ ਦੇਖ ਹੀ ਰਹੇ ਹੋ, ਹਰ ਪਾਸਿਓਂ ਐਂਡ 100 ਚੋਂ 100 ਨੰਬਰ ਲੈਣ ਵਾਲਾ ਇਹ। ਕਨਫਰਮੇਸ਼ਨ ਵਾਈਜ਼ ਬਹੁਤ ਚੰਗਾ ਇਹ, ਗਰਦਨ ਬਹੁਤ ਚੰਗੀ ਆ। ਤੇ ਬਾਕੀ ਅਜੇ ਕੱਦ ਕਾਠ ਵੀ ਇਹਨੇ ਖੁੱਲ੍ਹਾ ਡੁੱਲਾ ਹੁਣ ਕਰਨਾ, ਦੋ ਦੰਦ ਅਜੇ ਸਟਾਰਟ ਹੀ ਹੋਇਆ, ਇਹਨੇ ਅਜੇ ਚਾਰ ਦੰਦ ਹੋਣਾ, ਫਿਰ ਪੰਜਾਰੇ ਲੱਗਣਾ, ਫੇਰ ਐਨ ਪੂਰਾ ਵੱਡਾ ਘੋੜਾ ਬਣ ਕੇ ਤੁਹਾਡੇ ਸਾਹਮਣੇ ਆਊਗਾ ਜੀ। ਅਜੇ ਬੱਚਾ ਹੀ ਆ, ਪਰ ਤੁਸੀਂ ਇਹ ਦੇਖ ਲਓ ਵੀ ਇਹਦਾ ਅਗਰੈਸ਼ਨ, ਇਹਦਾ ਐਟੀਟਿਊਡ ਮਤਲਬ ਬੰਦੇ ਨੂੰ ਖਿੱਚਦਾ ਆਪਦੇ ਵੱਲ ਨੂੰ। ਬਾਕੀ ਖਿੱਚੇ ਵੀ ਕਿਉਂ ਨਾ, ਕਿਉਂਕਿ ਬਲੱਡ ਲਾਈਨ ਇਹ ਉਹ ਹੈ ਇਹਦੇ ਵਿੱਚ ਜਿਹੜੇ ਬਲੱਡ ਦੇ ਘੋੜੇ ਘੋੜੀਆਂ ਲੈਣ ਨੂੰ ਲੋਕ ਤਰਸਦੇ ਆ, ਬਹੁਤ ਰੇਅਰ ਬਲੱਡ ਆ। ਆਜੋ ਹੁਣ ਬਾਈ ਨਾਲ ਮੈਂ ਤੁਹਾਡੀ ਗੱਲਬਾਤ ਕਰਾਉਣਾ, ਸੁਣਦੇ ਹਾਂ ਬਾਈ ਤੋਂ ਘੋੜਿਆਂ ਦੇ ਸਫ਼ਰ ਬਾਰੇ ਗੱਲਾਂ ਬਾਤਾਂ ਤੇ ਨਿਆਬ ਬਾਰੇ ਆਪਾਂ ਹੋਰ ਵੀ ਜਾਣਕਾਰੀ ਲੈਂਦੇ ਹਾਂ। ਆਜੋ ਫਿਰ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਪਹੁੰਚੇ ਆਪਾਂ ਰਾਜਸਥਾਨ ਤੇ ਕਿਸ ਜਗ੍ਹਾ ਤੇ ਬੈਠੇ ਹਾਂ ਆਪਾਂ ਸਾਰੀ ਗੱਲਬਾਤ ਬਾਈ ਨਾਲ ਕਰਾਂਗੇ। ਆਪਣੇ ਨਾਲ ਬਾਈ ਅਮਨਦੀਪ ਸਿੰਘ ਜੀ। ਬਾਈ ਅਮਨਦੀਪ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ। ਧੰਨਵਾਦ ਜੀ। ਮੇਰਾ ਨਾਮ ਹੈ ਜੀ ਅਮਨਦੀਪ ਸਿੰਘ ਬਗੜੀਆ ਤੇ ਆਪਣਾ ਜਿਹੜਾ ਡਿਸਟ੍ਰਿਕਟ ਹੈ ਹਨੂੰਮਾਨਗੜ੍ਹ ਡਿਸਟ੍ਰਿਕਟ ਹੈ ਤੇ ਆਪਣਾ ਜਿਹੜਾ ਫਾਰਮ ਹੈ ਸ਼ਹਿਰ ਤੋਂ ਨਜ਼ਦੀਕ ਹੀ 3 ਕਿਲੋਮੀਟਰ ਦੂਰ ਸਤੀਪੁਰਾ ਪੰਚਾਇਤ ਸਮੀਪ ਹੈ, ਉਸ ਦੇ ਅੰਦਰ ਆਪਣਾ ਫਾਰਮ ਹੈ।
ਜੀ। ਜੀ। ਜੀ।
ਤੇ ਆਪਣੇ ਫਾਰਮ ਦਾ ਨਾਮ ਹੈ shooting star stud farm.
Shooting star stud farm.
ਹਾਂਜੀ
ਇਹ ਸ਼ੂਟਿੰਗ ਸਟਾਰ ਸਟੱਡ ਫਾਰਮ ਮੇਰੇ ਅਲੱਗ ਜਿਹਾ ਨਾਮ ਕਿਵੇਂ ਹੈ ਜੀ?
ਬਾਈ ਜੀ, ਵੈਸੇ ਮੈਂ ਸ਼ੂਟਿੰਗ ਕਰਦਾ ਹਾਂ ਆਪਣਾ ਟਰੈਪ ਤੇ ਬਿਗ ਬੋਰ ਦੀ।
ਅੱਛਾ ਜੀ।
ਤੇ ਜਦੋਂ ਸ਼ੁਰੂ ਕੀਤਾ ਸੀ ਉਦੋਂ ਜਦੋਂ ਸਾਡੇ ਕੋਚ ਹੈ ਵਿਸ਼ਵਦੇਵ ਸਿੰਘ ਸਿੱਧੂ ਪਟਿਆਲੇ ਤੋਂ, ਤੇ ਉਹਨਾਂ ਨੇ ਰਿਕਮੈਂਡ ਕੀਤਾ ਸੀ, ਬੜਾ ਚੰਗਾ ਲੱਗਿਆ ਸਾਰਿਆਂ ਨੂੰ, ਤਾਂ ਕਰਕੇ ਬਈ ਉਹ ਨੇਮ ਰੱਖਤਾ।
ਜੀ। ਨਹੀਂ ਚੰਗਾ ਲੱਗਿਆ। ਬਾਕੀ ਪਟਿਆਲਾ ਜ਼ਿਲ੍ਹਾ ਸਾਡੇ ਏਰੀਏ 'ਚ ਰਹਿ ਕੇ ਆਏ ਹੋ ਜੀ ਤੁਸੀਂ।
ਬਿਲਕੁਲ ਬਿਲਕੁਲ ਜੀ, ਉਹ ਕਾਫੀ ਟਾਈਮ ਪ੍ਰੈਕਟਿਸ ਕੀਤੀ ਇੱਥੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਚਲੋ ਜਿਹੜਾ ਦੇਖੋ ਘੋੜਿਆਂ ਦਾ ਸ਼ੌਕ ਵੀ ਇਹ ਤੋਂ ਪਹਿਲਾਂ ਜਿਵੇਂ ਸ਼ੂਟਿੰਗ ਦਾ ਸੀ, ਉਹ ਚੀਜ਼ਾਂ ਕੰਬਾਈਨ ਹੋ ਗਈਆਂ ਦੋਵੇਂ ਵਿੱਚ। ਅੱਜ ਤੁਸੀਂ ਨੇ ਨਾਮ ਰੱਖਿਆ ਤਾਂ ਅਸੀਂ ਪੁੱਛਿਆ ਤਾਂ ਹੀ ਉਹ ਦਰਸ਼ਕਾਂ ਤੱਕ ਵੀ ਉਹ ਗੱਲਬਾਤ ਗਈ ਹੈ ਜੀ।
ਬਿਲਕੁਲ ਬਿਲਕੁਲ ਜੀ,
ਸ਼ੌਕ ਮਤਲਬ ਸਾਰੇ ਰੱਖਿਆ ਜੀ।
ਬਿਲਕੁਲ ਸਹੀ ਗੱਲ ਹੈ ਜੀ।
ਅੱਛਾ ਜੀ। ਤੇ ਅੱਜ ਆਪਾਂ ਆਪਣਾ ਵੀਰੇ ਬਛੇਰਾ ਦਿਖਾਇਆ ਜੀ, ਬਛੇਰੇ ਦਾ ਨਾਂ ਜੀ ਨਿਆਬ।
ਨਾਯਾਬ।
ਠੀਕ ਹੈ ਜੀ।
ਹਾਂਜੀ,
ਇਹਦੀ ਕੀ ਬਲੱਡ ਲਾਈਨ ਹੈ ਵੀਰੇ ਇਹਦੀ?
ਇਹ ਬਾਈ ਜੀ ਆਪਣੇ ਉਦੈਪੁਰ ਪੈਲੇਸ ਲਾਈਨ ਤੋਂ।
ਜੀ।
ਤੇ ਜੇ ਸਾਇਰ ਸਾਈਡ ਦੀ ਗੱਲ ਕਰੀਏ ਤਾਂ ਸਾਇਰ ਹੈ ਆਰਿਅਨ, ਜਿਹੜਾ ਜੈਪੁਰ ਖੜਾ ਹੈ ਵਿਕੂ ਸਿੰਘ ਜੀ ਕੋਲੇ।
ਆਰਿਅਨ। ਹਾਂਜੀ।
ਤੇ ਆਰਿਅਨ ਦਾ ਜਿਹੜਾ ਸਾਇਰ ਹੈ ਉਹ ਹੈ ਰਾਜ ਸਰੂਪ, ਉਹ ਖੜਾ ਹੈ ਉਦੈਪੁਰ ਪੈਲੇਸ 'ਚ ਮਹਾਰਾਜ ਅਰਵਿੰਦ ਸਿੰਘ ਜੀ ਦੇ ਸ਼ਿਕਾਰ ਬਾੜੀ 'ਚ ਜਿਹੜਾ ਫਾਰਮ ਉੱਥੇ।
ਰਾਸਰੂ। ਅੱਛਾ ਅੱਛਾ ਜੀ।
ਤੇ ਉਹਦਾ ਰਾਜ ਸਰੂਪ ਦਾ ਪਿਓ ਸੀ ਸੁਲਤਾਨ,
ਸੁਲਤਾਨ। ਠੀਕ ਹੈ ਜੀ।
ਤੇ ਇਹਦੀ ਜਿਹੜੀ ਮਾਂ ਹੈ ਉਹ ਮਾਂ ਹੈ ਆਪਣਾ ਤੂਫਾਨ ਸੰਗਰੀਆ ਦੀ, ਆਪਣੇ ਕੋਲ ਹੀ ਹੈ ਉਹ ਘੋੜੀ, ਤੇ ਏਜਡ ਘੋੜੀ ਹੈ।
ਠੀਕ ਹੈ ਜੀ। ਅੱਛਾ ਆਪਣਾ। ਠੀਕ ਹੈ ਜੀ।
ਹਾਂਜੀ
ਤੇ ਵੀਰੇ ਜੀ ਮੈਂ ਕਾਫੀ ਮਤਲਬ ਜਿੰਨੇ ਵੀ ਹੁਣ ਤੱਕ ਸ਼ੂਟ ਕੀਤੇ ਆ, ਡੈਮ ਸਾਈਡ ਤੋਂ ਜਿਹੜੇ ਚੰਗੇ ਘੋੜੇ ਆ, ਮਤਲਬ ਸੁਲਤਾਨ ਉਹਨਾਂ ਦੇ ਪਿੱਛੇ ਬਲੱਡ ਸੁਲਤਾਨ ਦਾ ਖੜਾ ਹੀ ਖੜਾ। ਤੇ ਫਸਟ ਮਤਲਬ ਘੋੜਾ ਮੈਂ ਇਸ ਸੀਜ਼ਨ ਦਾ ਮਤਲਬ ਸ਼ੂਟ ਕੀਤਾ ਵੀ ਜਿਹੜਾ ਸੁਲਤਾਨ ਦੀ ਚੌਥੀ ਪੀੜ੍ਹੀ ਦੇ ਵਿੱਚ ਆ ਗਿਆ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਤੇ ਆਪਾਂ ਫਿਰ ਅਲੱਗ ਜੇ ਬਿਲਕੁਲ ਕਿਵੇਂ ਚੱਲੇ ਵੀਰੇ? ਨਹੀਂ ਤਾਂ ਤਕਰੀਬਨ ਆਲੀਸ਼ਾਨ ਲਾ ਲਈਏ ਜਾਂ ਦੇਵਲੀ ਲਾਈਨ ਲਾ ਲਈਏ ਜਾਂ ਮੱਜੂ ਕੀ ਲਾਈਨ ਦੇ ਜ਼ਿਆਦਾਤਰ ਆਸਟ੍ਰੇਲੀਅਨ ਰੱਖੇ ਹੋਏ ਆ ਲੋਕਾਂ ਨੇ।
ਬਾਈ ਜੀ, ਇੱਕ ਤਾਂ ਕੀ ਇਹ ਸਭ ਤੋਂ ਰੇਅਰ ਬਲੱਡ ਲਾਈਨ ਸੀ ਤੇ ਰੇਅਰ ਦੇ ਬਾਵਜੂਦ ਜਦੋਂ ਵੀ ਆਪਾਂ ਕੋਈ ਚੰਗੇ ਘੋੜੇ ਦੇ ਘੋੜੀਆਂ ਜਿਨ੍ਹਾਂ ਦੇ ਨਾਂ ਗਿਣਦੇ, ਉਹਨਾਂ ਦੇ ਮਗਰ ਸੁਲਤਾਨ ਦਾ ਬਲੱਡ ਸੀਗਾ।
ਜੀ। ਬਿਲਕੁਲ ਹੈ ਜੀ, ਹਾਂ।
ਤੇ ਮਤਲਬ ਇਹ ਮੰਨ ਲਓ ਵੀ 80% 85% ਘੋੜੇ ਘੋੜੀਆਂ ਦਾ ਪਿੱਛੇ ਸੁਲਤਾਨ ਦਾ ਬਲੱਡ ਹੈ। ਤੇ ਇੱਕ ਰੀਜ਼ਨ ਉਹ ਵੀ ਸੀ, ਦੂਜਾ ਸੀਗਾ ਰੇਅਰ ਲਾਈਨ।
ਜੀ।
ਤੇ ਜਿਵੇਂ ਆਲੀਸ਼ਾਨ ਹੁਣ ਬਹੁਤ ਜ਼ਿਆਦਾ ਬਰੀਡ ਹੋ ਗਈ ਤੇ ਆਲੀਸ਼ਾਨ ਆਲੀਸ਼ਾਨ ਆਪਸ 'ਚ ਤੇ ਮਿਕਸ ਵੀ ਹੋ ਜਾਂਦੇ, ਲਾਈਨ ਬਰੀਡਿੰਗ ਵੀ ਹੋ ਜਾਂਦੀ ਇਹਦੀ।
ਹਾਂ, ਮਿਕਸ ਹੋ ਜਾਂਦੀ ਹੈ ਜੀ। ਠੀਕ ਹੈ ਜੀ।
ਇਹਦੇ ਕਰਕੇ ਆਪਾਂ ਅੱਡ ਤੋਂ ਕੀਤਾ ਸੀ।
ਇੱਕ ਇਹ ਵੀ ਚੀਜ਼ ਹੋ ਸਕਦੀ ਜਿਵੇਂ ਆਪਾਂ ਹੁਣ ਬਸ਼ੇਰੀਆਂ ਘੋੜੀਆਂ ਆਲੀਸ਼ਾਨ ਲਾਈਨ ਦੀਆਂ ਬਹੁਤ ਜ਼ਿਆਦਾ ਹੋ ਗਈਆਂ, ਉਹਨਾਂ ਤੇ ਆਪਾਂ ਨੇ ਸਟੈਲੀਅਨ ਵੀ ਕਿਹੜਾ ਵਰਤਣਾ, ਇਹ ਬਹੁਤ ਚੰਗੀ ਚੁਆਇਸ ਆ ਤੁਹਾਡੀ ਜੀ।
ਬਿਲਕੁਲ ਜੀ, ਬਿਲਕੁਲ। ਬਹੁਤ ਜੀ ਬੋਡੀ ਸਟਰਕਚਰ ਦਾ ਤੇ ਅੰਦਰ ਘੋੜੀਆਂ ਦੀ ਬਾਈਟ ਆਊਟ ਤੇ ਜਿਹੜੀ ਲਾਈਨ ਬਰੀਡਿੰਗ ਦੂਜੀ ਤੀਜੀ ਪੀੜ੍ਹੀ 'ਚ ਹੋ ਰਹੀ ਹੈ, ਇਸ ਤੋਂ ਬੜਾ ਇਫੈਕਟ ਆ ਰਿਹਾ।
ਜੀ, ਨਹੀਂ ਬਹੁਤ ਚੰਗੀ ਗੱਲ ਹੈ ਜੀ। ਤੇ ਵੀਰੇ ਜੀ ਇਹ ਚੈਂਪੀਅਨ ਵੀ ਰਿਹਾ ਆਪਣਾ ਬਸ਼ੇਰਾ ਪਹਿਲਾਂ?
ਹਾਂਜੀ, 2000 ਤੇ ਹੁਣ ਜਿਹੜਾ ਲਾਸਟ ਸ਼ੋਅ ਸੀਗਾ ਪੁਸ਼ਕਰ, ਮਿਲਕ ਟੀਥ ਕੈਟਾਗਰੀ 'ਚ ਫਸਟ ਆਇਆ ਉੱਥੇ।
ਹਾਂਜੀ, ਫਸਟ ਆਇਆ ਜੀ। ਹੁਣ
70 ਦੇ ਕਰੀਬ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਸੀ ਉੱਥੇ।
ਜੀ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜਾ ਪੁਸ਼ਕਰ ਮੇਲਾ ਹੁੰਦਾ ਵੀਰੇ, ਉਹ ਮੱਕਾ ਮੰਨਿਆ ਜਾਂਦਾ ਘੋੜੇ ਵਾਲਿਆਂ ਦਾ।
ਬਿਲਕੁਲ ਬਿਲਕੁਲ ਜੀ,
ਆਲ ਓਵਰ ਇੰਡੀਆ ਤੋਂ ਉੱਥੇ ਸ਼ੋਅ ਖੇਡਣ ਆਉਂਦੇ ਆ ਜੀ, ਤੇ ਸੇਲ ਪਰਚੇਜ ਬਹੁਤ ਧੜੱਲੇਦਾਰ ਹੁੰਦੀ ਆ ਵੀ ਹਾਈਐਸਟ ਪ੍ਰਾਈਸ ਤੇ ਪੁਸ਼ਕਰ ਦੇ ਵਿੱਚ ਸੇਲ ਪਰਚੇਜ ਹੁੰਦੀ ਆ।
ਹਾਂਜੀ, ਬਹੁਤ ਬਹੁਤ
ਇਸ ਵਾਰ ਵੀ ਰਿਕਾਰਡ ਟੁੱਟਿਆ ਉੱਥੇ।
ਬਿਲਕੁਲ, ਆਈ ਬਾਰ ਹੁੰਦਾ ਜੀ।
ਬਿਲਕੁਲ ਜੀ। ਤੁਸੀਂ ਮਤਲਬ ਜਿੱਥੇ ਮੱਕਾ ਕਹਿੰਦੇ ਆ ਘੋੜਿਆਂ ਦਾ, ਉੱਥੋਂ ਹੀ ਚੈਂਪੀਅਨ ਲੈ ਕੇ ਆਏ ਹੋ ਆਪਣੇ ਬਸ਼ੇਰੇ ਨੂੰ ਕਰਕੇ ਜੀ।
ਬਸ ਜੀ, ਉਹ ਤਾਂ ਰੱਬ ਨੇ ਕੀਤਾ, ਬਾਕੀ ਇਹ ਕਿਸਮਤ ਹੀ ਮੰਨ ਲਓ। ਬਾਕੀ ਠੀਕ ਹੈ ਜੀ, ਚੰਗਾ ਘੋੜਾ ਕਿਸਮਤ ਨਾਲ ਹੋ ਗਿਆ ਤਿਆਰ।
ਨਹੀਂ ਚੰਗੀ ਗੱਲ ਨਹੀਂ, ਮੇਨਟੇਨ ਵੀ ਬਹੁਤ ਸੋਹਣਾ ਰੱਖਿਆ ਹੋਇਆ ਵੀਰ ਜੀ।
ਬੜੀ ਕੋਸ਼ਿਸ਼ ਤਾਂ ਹੈ ਸਭ ਉਹ ਰੱਬ ਦਾ।
ਠੀਕ, ਇਹਦਾ ਡਾਈਟ ਦਾ ਕੀ ਸ਼ਡਿਊਲ ਰਹਿੰਦਾ ਵੀਰੇ, ਐਕਸਰਸਾਈਜ਼ ਦਾ ਕੀ ਸ਼ਡਿਊਲ ਰਹਿੰਦਾ ਜਿਵੇਂ ਸ਼ੋਅ ਵਾਲਾ ਬੱਚਾ ਤੁਹਾਡੇ ਕੋਲ?
ਬਾਈ ਜੀ, ਇਹ ਕੀ ਹੈ, ਜਿਵੇਂ ਡਾਈਟ ਤਾਂ ਆਪਾਂ ਜਿਵੇਂ ਡਾਈਟ 'ਚ ਤੈਨੂੰ ਦੇ ਰਹੇ ਹਾਂ, ਜਿਹੜੀ ਆਪਣਾ ਸੰਨੀ ਬਾਈ ਦਰਾਏ ਤੋਂ ਉਹਨਾਂ ਦੀ ਫੀਡ ਆਉਂਦੀ ਹੈ ਸ਼ਵ,
ਹਾਂ ਹਾਂ ਠੀਕ ਆ, ਆਸ਼ੇ ਫੀਡ, ਹਾਂਜੀ ਹੈ ਜੀ।
ਹਾਂਜੀ, ਉਹਦੇ ਦੋ ਤਿੰਨ ਅੱਡ ਅੱਡ ਆਉਂਦੇ। ਬਚਪਨ 'ਚ ਛੋਟਾ ਸੀ 6 ਮਹੀਨੇ ਤੋਂ ਅੱਡ ਦਿੰਦੇ ਸੀ।
ਅੱਛਾ ਜੀ,
ਉਹਦੇ ਬਾਅਦ 'ਚ ਜਿਵੇਂ ਜਿਵੇਂ ਪਲੈਟੀਨਮ, ਗੋਲਡ, ਅੱਡ ਅੱਡ ਇਹਨਾਂ ਦੇ ਉਹ ਹੈ ਕੈਟੇਗਰੀਜ਼, ਉਹਦੇ ਹਿਸਾਬ ਨਾਲ ਦਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਜਿਵੇਂ ਇਹਨੂੰ ਕੋਈ ਸ਼ੋਅ ਸਟਾਰ ਦੇ ਨਾਂ ਤੋਂ ਫੀਡ ਆ ਰਹੀ ਹੈ, ਹੁਣ ਪਿਛਲੇ 6 ਮਹੀਨਿਆਂ ਤੋਂ ਉਹ ਸ਼ੁਰੂ ਕੀਤੀ ਇਹਨੂੰ, ਮਤਲਬ 6 ਜਾਂ 4 ਕੁ ਮਹੀਨੇ ਲਾ ਲਓ, ਜਦੋਂ ਦੋ ਦੰਦ ਹੋਣਾ ਸ਼ੁਰੂ ਹੋ ਗਿਆ ਸੀ ਉਦੋਂ।
ਅੱਛਾ ਜੀ, ਠੀਕ ਹੈ ਜੀ।
ਤੇ ਕਿਉਂਕਿ ਐਕਸਰਸਾਈਜ਼ ਦੇਖੋ ਘੋੜੇ ਖਾਤਰ ਬਹੁਤ ਜ਼ਰੂਰੀ ਹੈ, ਤੇ ਐਕਸਰਸਾਈਜ਼ ਬਿਨਾਂ ਡਾਈਟ ਤੋਂ, ਪ੍ਰੋਪਰ ਡਾਈਟ ਤੋਂ ਬਿਨਾਂ, ਪ੍ਰੋਪਰ ਡੈਫੀਸ਼ੀਐਂਸੀ ਘੋੜੇ 'ਚ ਹੋਊਗੀ ਤਾਂ ਉਹ ਪ੍ਰੋਪਰ ਉਹ ਕੰਮ ਨਹੀਂ ਕਰ ਪਾਊਗਾ।
ਹਾਂ ਹਾਂ, ਜੇ ਆਪਾਂ ਇਕੱਲੀ, ਹਾਂ ਜੇ ਮੰਨ ਲਓ ਡਾਈਟ ਸਹੀ ਨਹੀਂ ਦੇ ਰਹੇ, ਆਪਾਂ ਐਕਸਰਸਾਈਜ਼ ਦੇ ਰਹੇ ਹਾਂ, ਤਾਂ ਉਹਦੇ ਹੱਡ ਬੋਦੇ ਹੋਏ ਚੜਕ ਚੜਕ ਬੋਲਣ ਲੱਗ ਜਾਣੇ ਆ ਜੀ।
ਬਿਲਕੁਲ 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 ਜੀ।
ਡਾਈਟ ਬਹੁਤ ਜ਼ਿਆਦਾ ਅਹਿਮ ਰੋਲ ਰੱਖਦੀ ਹੈ ਜੀ।
ਹਾਂ, ਡਾਈਟ ਔਰ ਐਕਸਰਸਾਈਜ਼ ਹੈ ਤਾਂ ਸਾਰੀ ਇੱਕ ਚੀਜ਼ ਦੂਜੀ ਚੀਜ਼। ਹੁਣ ਜਿਵੇਂ ਕੋਟ ਸ਼ਾਈਨਿੰਗ ਹੋਰ ਹੈ, ਇਹ ਪ੍ਰੋਪਰ ਡਾਈਟ ਫੀਡ, ਮਤਲਬ ਆਪਣਾ ਬੇਸ ਤਾਂ ਫੀਡ ਤੋਂ ਹੀ ਸ਼ੁਰੂ ਹੁੰਦਾ, ਚੰਗੀ ਫੀਡ ਤੇ ਉਹ ਰੱਖ ਰਖਾਵ ਦਾ ਮੇਨ ਰੀਜ਼ਨ।
ਹਾਂਜੀ ਬਿਲਕੁਲ ਜੀ। ਇਹਨਾਂ ਦਿਨਾਂ 'ਚ ਪਤਾ ਕੀ ਗੱਲ ਹੈ ਵੀਰੇ ਜੀ, ਕਿਉਂਕਿ ਗਰਮੀ ਬਹੁਤ ਅੱਤ ਦੀ ਪੈ ਰਹੀ ਆ ਤੁਹਾਡੇ ਰਾਜਸਥਾਨ ਖਾਸ ਕਰਕੇ ਗਰਮੀ ਕਰਕੇ ਹੀ ਜਾਣਿਆ ਜਾਂਦਾ।
ਬਿਲਕੁਲ ਜੀ,
ਵੈਸੇ ਹੁਣ ਟੈਂਪਰੇਚਰ ਇਹਦਾ ਪੰਜਾਬ ਦੇ ਬਰਾਬਰ ਹੀ ਆ, ਪੰਜਾਬ 'ਚ ਵੀ ਇਹੀ ਹਾਲ ਹੋ ਗਿਆ।
ਬਿਲਕੁਲ ਬਿਲਕੁਲ, 50 ਡਿਗਰੀ ਦੇ ਅਬਵ ਹੋ ਗਿਆ ਜੀ ਅੱਜ ਤਾਂ।
ਹਾਂ ਹਾਂ, ਪਰ ਉਸ ਦੇ ਬਾਵਜੂਦ ਵੀ ਜਿਵੇਂ ਇਕੱਲਾ ਨਿਆਬ ਨਹੀਂ, ਬਾਕੀ ਵੀ ਤੁਹਾਡੇ ਐਨੀਮਲ ਦੇਖੇ ਮੈਂ, ਬਰੀਡਿੰਗ ਵਾਲੀ ਘੋੜੀ ਦੇਖੀ ਜਿਹੜੀ ਤੁਸੀਂ ਤੂਫਾਨ ਦੀ ਦੱਸ ਰਹੇ ਹੋ, ਕਾਫੀ ਏਜਡ ਘੋੜੀ ਆ, ਉਹ ਵੈਲ ਮੇਨਟੇਨਡ ਆ, ਤੇ ਬੱਚੇ ਵੀ ਬਹੁਤ ਸਹੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਫਿਰ ਉਹਨਾਂ ਨੂੰ ਸਾਰਿਆਂ ਨੂੰ ਇੱਕੋ ਤਰ੍ਹਾਂ ਦੀ ਫੀਡ ਚੱਲੀ ਜਾਂਦੀ ਹੈ ਜੀ?
ਹਾਂ ਵੀ ਬਿਲਕੁਲ ਜੀ।
ਅੱਛਾ ਜੀ।
ਫੀਡ ਸਾਰੀ ਫੀਡ ਦਾ ਵੀ ਉਹ ਕਹਿੰਦਾ ਫੀਡ ਕਰਕੇ ਹੁਣ ਜਿਵੇਂ ਇੱਕ ਘੋੜੀ ਸੀ ਮੈਂ ਸੂਈ ਹੈ 2 ਮਹੀਨੇ ਹੋਏ ਆ ਤੇ ਬਹੁਤ ਘੱਟੋ ਘੱਟ 18 ਸਾਲਾਂ 19 ਸਾਲਾਂ ਦੀ ਘੋੜੀ ਹੈ, ਉਹ ਤੁਸੀਂ ਹੁਣ ਵੇਖੀ ਹੈ।
ਹਾਂਜੀ। ਹਾਂ ਹਾਂ ਹਾਂਜੀ ਹਾਂਜੀ।
ਬਾਕੀ ਸਾਰਾ ਫੀਡ ਦਾ ਹੀ ਮੰਨੋ ਜੀ। ਬਾਕੀ ਗਰਮੀ 'ਚ ਤਾਂ ਹੈ ਨਾ ਵੀ ਕੁਛ ਮਾਰਵਾੜ ਦਾ ਘੋੜਾ ਤੇ ਇੰਨਾ ਗਰਮੀ ਦਾ ਇਹਦੇ ਹੁੰਦਾ ਨਹੀਂ ਇਫੈਕਟ।
ਸਕਿਨ ਬਹੁਤ ਪਤਲੀ ਹੈ ਜੀ।
ਬਿਲਕੁਲ ਹਿਊਮਿਡ ਏਰੀਆ ਦਾ ਬੜਾ ਇਹਦੇ ਇਫੈਕਟ ਪੈਂਦਾ।
ਉਹ ਇੱਧਰ ਮੈਂ ਝੋਨਾ ਤੁਹਾਡੇ ਘੱਟ ਲੱਗਦਾ ਹੋਣਾ ਜੀ ਕਿ ਇੱਧਰ ਵੀ ਕਾਫੀ ਲੱਗ?
ਨਹੀਂ ਲੱਗਦਾ ਇਸ ਏਰੀਆ 'ਚ ਲੱਗਦਾ, ਬਾਕੀ ਬਹੁਤ ਥੋੜਾ ਏਰੀਆ ਜੀ ਜੇ ਝੋਨਾ ਲੱਗਦਾ।
ਠੀਕ ਹੈ ਜੀ।
ਹਨੂੰਮਾਨਗੜ੍ਹ ਦੇ ਆਰ ਬਾਰ ਸ਼ਹਿਰ ਦੇ, ਬਾਕੀ ਮਤਲਬ ਇਹ ਮੰਨੋ 10% ਏਰੀਏ 'ਚ ਝੋਨਾ ਲੱਗਦਾ ਹਨੂੰਮਾਨਗੜ੍ਹ 'ਚ।
ਠੀਕ ਹੈ ਜੀ।
ਹਾਂਜੀ
ਘੋੜੇ ਵੀਰ ਕੋਲ ਹੋਰ ਵੀ ਬਹੁਤ ਚੰਗਾ, ਇੱਕ ਰਾਜ ਸਰੂਪ ਦਾ ਡਾਇਰੈਕਟ ਵੀ ਹੈ ਹਨਾ ਵੀਰੇ, ਦਰੋਣ ਘੋੜਾ।
ਹਾਂਜੀ, ਦਰੋਣ ਘੋੜਾ। ਹਾਂਜੀ,
ਤੇ ਉਹ ਚਲੋ ਦਿਖਾਇਆ ਨਹੀਂ, ਫਿਰ ਕਦੇ ਮੌਕਾ ਮਿਲਿਆ ਜ਼ਰੂਰ ਦਿਖਾਵਾਂਗੇ। ਬਾਈ ਕਹਿੰਦਾ ਇਸ ਵਾਰ ਆਪਾਂ ਨੇ ਸਿਰਫ ਵੀ ਨਿਆਬ ਦੀ ਉਹ ਵੀਡੀਓਗ੍ਰਾਫੀ ਕਰਨੀ ਹੈ, ਇਹੀ ਲੋਕਾਂ ਨੂੰ ਦਿਖਾਉਣਾ। ਤੇ ਵੀਰੇ ਇਹਨੂੰ ਸਟੱਡ ਸਰਵਿਸ ਓਪਨ ਕਰਨ ਨੂੰ ਕਿੰਨਾ ਕੁ ਸਮਾਂ ਹੋ ਗਿਆ ਆਪਾਂ ਨੂੰ?
ਇਹ ਬਈ ਉਹ 2 ਮਹੀਨੇ ਦੇ ਕਰੀਬ ਹੋ ਗਿਆ ਜੀ।
2 ਮਹੀਨੇ। ਕਿੰਨੇ ਕੁ ਘੋੜੇ ਮੇਟ ਕਰਾਤੀਆਂ ਜੀ?
ਬਈ 9 ਘੋੜੀਆਂ ਹੋ ਗਈਆਂ ਇਹ ਤੋਂ, 2 ਆਈਆਂ ਵੀ ਹੈ, ਕਿਉਂਕਿ ਸੀਜ਼ਨ we of ਹੋ ਗਿਆ।
9 ਘੋੜੇ ਮੇਟ ਹੋ ਗਏ। ਹਾਂਜੀ।
ਤੇ ਉਹ ਬਾਕੀ ਇੱਕ ਵਾਰ ਕੀ ਰਿਜ਼ਲਟ ਦੇ ਬੇਸ ਤੇ ਲੋਕੀ ਵੀ ਆਪਦੇ ਹਿਸਾਬ ਨਾਲ ਡਿਸਾਈਡ ਕਰਕੇ ਲੈਣਗੇ ਨਾ ਕੀ ਰਿਜ਼ਲਟ ਆਉਂਦਾ, ਕੀ ਮਤਲਬ ਆਪਣੀ ਘੋੜੀ ਦਾ ਕੈਲੀਬਰ ਹੈ, ਕੀ ਘੋੜੇ ਦਾ, ਉਹ ਵੀ ਹੋ ਜਾਊਗਾ।
ਹੂੰ ਹੂੰ ਬਿਲਕੁਲ ਜੀ। ਦੇਖੋ ਰਿਜ਼ਲਟ ਤਾਂ ਵੀਰੇ ਤਕਰੀਬਨ, ਕਿਉਂਕਿ ਬਲੱਡ ਲਾਈਨ ਤਾਂ 4 ਪੀੜ੍ਹੀਆਂ ਦਾ ਡਾਟਾ ਤੁਹਾਡੇ ਕੋਲ ਪਿਆ।
ਬਿਲਕੁਲ ਜੀ,
ਮਦਰ ਸਾਈਡ ਡਾਇਰੈਕਟ ਤੂਫਾਨ ਦੀ ਆ ਗਈ ਜੀ ਇਹਦੀ।
ਬਿਲਕੁਲ ਜੀ,
ਨਹੀਂ ਆਪਾਂ ਕੀ ਦੇਖਿਆ ਵੀ ਆਲੀਸ਼ਾਨ ਨਾਲ ਜਦੋਂ ਸੁਲਤਾਨ ਦਾ ਮੈਚ ਬੈਠਦਾ ਤਾਂ ਉਹ ਐਕਸਟਰਾ ਆਰਡੀਨਰੀ ਚੀਜ਼ ਹੁੰਦੀ ਹੈ ਜੀ।
ਬਿਲਕੁਲ। ਬਾਈ ਜਿਹੜਾ ਡੈਮ ਸਾਈਡ ਤੋਂ ਬੈਠੇ ਉਹ ਤਾਂ ਸਭ ਲਗਭਗ ਲੋਕਾਂ ਨੇ ਦੇਖਿਆ ਹੋਇਆ, ਤੇ ਜਿਹੜਾ ਸਾਇਰ ਸਾਈਡ ਤੋਂ ਇਹ ਬੈਠਾ ਹੈ ਉਹ ਤੁਹਾਡੇ ਸਾਹਮਣੇ ਆ।
ਦੇਖਿਆ ਹੋਇਆ। ਉਹ ਦੇਖ, ਹਾਂ ਉਹ ਦੇਖਣਾ ਬਾਕੀ ਹੈ।
ਤੇ ਇਹਦੇ ਇੱਕ ਬੱਚਾ ਹੋਰ ਵੀ ਹੈ ਆਪਣਾ, ਇਹ ਤਾਂ ਨਿਆਬ ਦਾ ਰਾਈਟ ਬ੍ਰਦਰ, ਉਹ ਇਸ ਤੋਂ ਵੀ ਸੁਨੱਖਾ ਬਣੂਗਾ।
ਅੱਛਾ ਜੀ। ਅੱਛਾ ਜੀ।
ਉਹ ਸੇਮ ਕੰਬੀਨੇਸ਼ਨ ਮਾਂ ਬਾਪ ਦੋਨੋਂ ਸਾਈਡ ਤੋਂ।
ਠੀਕ ਹੈ ਜੀ।
ਹਾਂਜੀ
ਨਿਆਬ ਆਪਾਂ ਨੂੰ ਦਿਖ ਹੀ ਰਿਹਾ, ਕੁਆਲਿਟੀ ਵਾਈਜ਼ ਬਹੁਤ ਚੰਗਾ।
ਹਾਂਜੀ।
ਤੇ ਹਾਈਟ ਕਿੰਨੀ ਕਰ ਗਿਆ ਵੀਰੇ ਆਪਣਾ ਇਹ?
ਹਾਈਟ ਬਈ ਇਹ 64 ਤੋਂ ਬਾਹਰ ਹੈ ਜੀ।
64 ਤੋਂ ਬਾਹਰ ਹੋ ਗਿਆ।
ਹਾਂਜੀ
ਤੇ ਹੁਣ 2 ਦੰਦ ਹੋ ਗਿਆ ਜੀ ਇਹ ਆਪਣਾ।
ਹਾਂ, 2 ਦਿਨ ਕਰੀ ਜਾਂਦਾ।
ਅੱਛਾ ਜੀ, ਸਟਾਰਟ ਹੋਇਆ ਹੁਣ।
ਹਾਂਜੀ ਹਾਂ, ਸਟਾਰਟ ਹੋਇਆ
ਉਹ ਕਿਉਂਕਿ ਨਵੰਬਰ ਦੇ ਵਿੱਚ ਸ਼ੋਅ ਹੋਇਆ, ਉਦੋਂ ਇਹ ਮਿਲਕ ਟੀਥ ਦੇ ਵਿੱਚ ਸ਼ੋਅ ਲੜਿਆ।
ਮਿਲਕ ਟੀਥ। ਹਾਂਜੀ ਹਾਂਜੀ ਹਾਂਜੀ,
ਜਿਵੇਂ ਵੀਰੇ ਆਪਾਂ ਟੋਪੈਸਟ ਸ਼ੋਅ ਆ ਪੁਸ਼ਕਰ, ਕਿਉਂਕਿ 60 60 70 70 ਐਨੀਮਲ ਇੱਕ ਰਿੰਗ ਦੇ ਵਿੱਚ ਆਰਾਮ ਨਾਲ ਹੋ ਜਾਂਦੇ ਆ।
ਬਿਲਕੁਲ ਜੀ,
ਜਿਹੜਾ ਪੁਸ਼ਕਰ ਸ਼ੋਅ ਜਿੱਤ ਗਿਆ ਸਮਝ ਲਓ ਆਲ ਇੰਡੀਆ ਦਾ ਪੂਰਾ ਚੈਂਪੀਅਨ ਗਿਣਿਆ ਜਾਂਦਾ ਜੀ।
ਬਿਲਕੁਲ ਬਿਲਕੁਲ ਜੀ।
ਤੇ ਹੁਣ ਇਸ ਨੂੰ ਕਿਸ ਤਰ੍ਹਾਂ ਮੇਨਟੇਨ ਰੱਖ ਰਹੇ ਹੋ ਵੀਰੇ ਆਉਣ ਵਾਲੇ ਦਿਨਾਂ 'ਚ? ਦੇਖੋ ਜਿਵੇਂ ਸ਼ੋਅ ਵਾਲਾ ਐਨੀਮਲ ਆ ਇਹ, ਤੇ ਇਸ ਦੀ ਮੇਨਟੇਨੈਂਸ ਕੀ ਰਹਿੰਦੀ ਹੈ?
ਹਾਂਜੀ
ਸੁਬਾਹ ਤੋਂ ਲੈ ਕੇ ਸ਼ਾਮ ਤੱਕ ਕੀ ਐਕਸਰਸਾਈਜ਼ ਹੁੰਦੀ ਹੈ ਇਹਦੀ?
ਬਾਈ ਜੀ, ਇੱਕ ਟਾਈਮ ਤਾਂ ਅਸੀਂ ਐਕਸਰਸਾਈਜ਼ ਸਵੇਰੇ ਤਾਂ ਪੂਰੀ ਵਧੀਆ ਲੰਜਿੰਗ ਦਿੰਦੇ ਇਹਨਾਂ ਨੂੰ, ਐਕਸਰਸਾਈਜ਼ ਖੁੱਲ੍ਹਾ ਛੱਡ ਕੇ ਸ਼ਾਮ ਨੂੰ ਕੀ ਹੈ ਵੋਕ ਕਰਵਾਉਂਦੇ ਨੇ।
ਜੀ
ਤੇ ਹੁਣ ਜਿਵੇਂ ਫੀਡ ਦੀ ਸ਼ੁਰੂ ਕਰੋ ਤਾਂ ਆਪਾਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀ ਆਪਣਾ ਇਹਨਾਂ ਦਾ ਹੁਣ ਇੱਕ ਨਵਾਂ ਪ੍ਰੋਡਕਟ ਸ਼ੁਰੂ ਕੀਤਾ, ਉਹ ਸ਼ੋ ਸਟਾਰ ਕਰਕੇ ਆਉਂਦਾ ਜਿਹੜਾ ਸ਼ੋਅ ਖਾਤਰ, ਕਿਉਂਕਿ
ਜੀ ਜੀ। ਅੱਛਾ, ਉਹ ਸਪੈਸ਼ਲ ਸ਼ੋਅ ਵਾਲੇ ਐਨੀਮਲ ਵਾਸਤੇ ਆ ਉਹ?
ਸ਼ੋਅ ਵਾਲੇ ਤੇ ਜਦੋਂ ਸਟੱਡ ਸਰਵਿਸ ਤੁਸੀਂ ਓਪਨ ਕਰਤੀ ਉਹਦੇ ਬਾਅਦ 'ਚ ਉਹਦਾ ਕਹਿੰਦਾ ਰਿਜ਼ਲਟ ਬਹੁਤ ਚੰਗਾ ਹੈ, ਤੇ ਉਦੋਂ ਦਾ ਆਪਾਂ ਸ਼ੁਰੂ ਉਹ ਕੀਤਾ।
ਜੀ।
ਬਾਕੀ ਤਾਂ ਐਜ਼ ਯੂਜ਼ੁਅਲ ਜਿਵੇਂ ਜਿਵੇਂ ਇਹਦੀ ਏਜ ਬੜੀ ਜਾਂਦੀ ਉਹਨੂੰ ਉਨੀ ਜ਼ਿਆਦਾ ਐਕਸਰਸਾਈਜ਼ ਕਰਨੀ ਸ਼ੁਰੂ ਕਰਵਾਤੀ। ਕੁਛ ਮੌਸਮ ਦਾ ਵੀ ਹੋ ਜਾਂਦਾ, ਕਈ ਵਾਰ ਬਾਹਲੀ ਗਰਮੀ ਹੁੰਦੀ ਹੈ ਤਾਂ ਕਈ ਵਾਰ ਘੱਟ ਵੀ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਤਾਂ ਐਜ਼ ਯੂਜ਼ੁਅਲ ਜੋ ਸ਼ੁਰੂ ਤੋਂ ਚੱਲਦਾ ਆ ਰਿਹਾ ਬਾਈ।
ਉਹੀ ਚੱਲ ਰਿਹਾ।
ਹਾਂਜੀ, ਵਿਚਾਲੇ ਸਪਲੀਮੈਂਟਸ ਵਗੈਰਾ ਵੀ ਖੂਬ ਦਿੰਦੇ ਰਹੇ, ਹੁਣ ਤਾਂ ਵੀ ਮਤਲਬ ਠੀਕ ਹੈ ਫੀਡ ਦਾ ਹੀ
ਹੁਣ ਕੋਈ ਸਪਲੀਮੈਂਟ ਨਹੀਂ ਦੇ ਰਹੇ, ਸਿਰਫ ਆਪਾਂ ਫੀਡ ਦੇ ਰਹੇ ਹਾਂ ਉਹਨੂੰ।
ਹਾਂ, ਹਾਂਜੀ,
ਠੀਕ ਆ। ਤੇ ਉਹ ਉਹਨਾਂ ਪਹਿਲਾਂ ਨਾਲੋਂ ਜਿਵੇਂ ਵੀਰੇ ਤੁਹਾਨੂੰ ਤਕਰੀਬਨ ਕਾਫੀ ਸਾਲਾਂ ਦਾ ਤਜਰਬਾ, ਤੁਹਾਡਾ ਏਰੀਆ ਘੋੜਿਆਂ ਕਰਕੇ ਹੀ ਜਾਣਿਆ ਜਾਂਦਾ ਜ਼ਿਆਦਾਤਰ, ਤੁਹਾਨੂੰ ਕੀ ਫਰਕ ਲੱਗਿਆ ਵੀ ਆਪ ਵੀ ਤੁਸੀਂ ਦਾਣਾ ਦਿੰਦੇ ਰਹੇ ਹੋਵੋਗੇ, ਹੁਣ ਜਿਵੇਂ ਫੀਡ ਵੀ ਵਰਤ ਰਹੇ ਹੋ ਤੁਸੀਂ, ਸ਼ੋਅ ਵੀ ਜਿਤਾ ਲਿਆ ਬੱਚਾ, ਤੇ ਤੁਸੀਂ ਐਕਸਟਰਾ ਵੀ ਇੱਕ ਜਿਹੜਾ ਸ਼ੋਅ ਸਟਾਰ ਦੇ ਰਹੇ ਹੋ ਤੁਸੀਂ, ਵੀ ਇਹਨਾਂ ਦਾ ਕੀ ਡਿਫਰੈਂਸ ਲੱਗਿਆ ਇਹ ਚੀਜ਼ਾਂ ਦਾ ਤੁਹਾਨੂੰ?
ਬਿਲਕੁਲ ਬਿਲਕੁਲ ਜੀ। ਹਾਂਜੀ, ਬਟ ਡਿਫਰੈਂਸ ਤਾਂ ਇੱਕ ਇਹ ਦਿਖੀ ਜਾਂਦਾ, ਪਹਿਲਾਂ ਇੱਕ 61, 62, 63 ਦੇ ਘੋੜੇ ਹੁੰਦੇ ਸੀ, ਲੋਕਾਂ ਨੇ 65 65, 66 66 ਇੰਚ ਦੇ ਘੋੜੇ ਪੈਦਾ ਕਰ ਲਏ।
ਜੀ ਜੀ
ਤੇ ਜਿਹੜੀ ਮਲਟੀਗ੍ਰੇਨ ਫੀਡਸ ਵਗੈਰਾ ਹੈ, ਚੰਗੀ ਕੁਆਲਿਟੀ ਦੀ ਆਪਾਂ ਦੇ ਰਹੇ ਕਰ ਰਹੇ ਹਾਂ, ਇੱਕ ਇਹ ਵੀ ਬਹੁਤ ਮਾਇਨੇ ਰੱਖਦਾ ਆਪਣੇ ਆਪ 'ਚ।
ਜੀ।
ਤੇ ਬਾਕੀ ਤਾਂ ਜੋ ਆਪਣਾ ਬਲੱਡ ਲਾਈਨ ਹੈ,
ਹੂੰ ਹੂੰ
ਇਹਦਾ ਵੀ ਇੱਕ ਰੋਲ ਹੁੰਦਾ ਬੜਾ।
ਹਾਂ, ਬਿਲਕੁਲ ਸਹੀ ਰੋਲ ਹੁੰਦਾ ਵੀਰੇ।
ਹਾਂਜੀ,
ਡਾਈਟ ਹੋ ਗਿਆ, ਬਲੱਡ ਲਾਈਨ ਦਾ ਰੋਲ ਹੋ ਗਿਆ, ਸਾਰੀਆਂ ਚੀਜ਼ਾਂ ਦਾ ਕੰਬੀਨੇਸ਼ਨ ਹੋ ਗਿਆ ਵੀਰੇ।
ਘੋੜੇ ਘੋੜੀ ਦਾ ਕੰਬੀਨੇਸ਼ਨ ਹੋ ਗਿਆ।
ਕਿਤੇ ਨਾ ਕਿਤੇ ਇਹ ਵੀ ਲੱਗਦਾ ਵੀਰੇ, ਜਿਵੇਂ ਹੁਣ ਚੰਗੀ ਡਾਈਟ ਦਿੰਦੇ ਹਾਂ ਆਪਾਂ, ਚੰਗੀ ਘੋੜਿਆਂ ਨੂੰ ਫੀਡ ਦਿੰਦੇ ਹਾਂ, ਉਹਦੇ ਨਾਲ ਹੈਲਥ ਵਾਈਜ਼ ਵੀ ਬਹੁਤ ਚੰਗਾ ਰਹਿੰਦਾ, ਹੈਲਥ ਇਸ਼ੂ ਵੀ ਨਹੀਂ ਆਉਂਦੇ ਕੋਈ, ਹਨਾ।
ਬਿਲਕੁਲ ਨਹੀਂ ਆਉਂਦਾ ਜੀ।
ਤੇ ਇੱਕ ਤੁਸੀਂ ਵੀਰੇ ਕਿਵੇਂ ਵੀ ਕਿੰਨੀ ਕੁ ਕੁਆਂਟੀਟੀ ਦੇ ਵਿੱਚ ਦੇ ਦਿੰਦੇ ਹੋ ਫੀਡ, ਇੱਕ ਦਿਨ 'ਚ ਕਿੰਨੇ ਕੁ ਖਾ ਜਾਂਦਾ ਤੁਹਾਡਾ ਬਛੇਰਾ ਫੀਡ?
ਬਾਈ ਜੀ, ਰਿਕਮੈਂਡ ਤਾਂ ਉਹ ਜ਼ਿਆਦਾ ਕਰਦੇ, ਮਤਲਬ 2 ਕਿਲੋ ਪਰ ਟਾਈਮ ਦੀ ਕਰਦੇ, ਪਰ ਆਪਾਂ ਤੋਂ 1 ਕਿਲੋ ਤੋਂ ਉੱਤੇ ਕਦੇ ਵੀ ਨਹੀਂ ਪਾਈ ਪਰ ਟਾਈਮ ਦੀ।
ਹਾਂ, ਅੱਛਾ ਜੀ। ਇੱਕ ਟਾਈਮ ਵੀ 3 ਕਿਲੋ ਫੀਡ ਦਿੰਦੇ ਹੋ, ਇਨਫ ਆ ਵੀਰੇ, ਘੋੜਾ ਰੱਜ ਜਾਂਦਾ ਵਧੀਆ, ਹਨਾ?
ਤਿੰਨ ਟਾਈਮ ਦਿੰਦੇ ਅਸੀਂ। ਹਾਂ, ਪਰ ਡੇ। ਬਿਲਕੁਲ ਜੀ, ਬਿਲਕੁਲ ਜੀ, ਤੁਹਾਡੇ ਸਾਹਮਣੇ ਹੈ ਇਹ ਤਾਂ।
ਤੇ ਹਾਂ, ਵੈਲ ਮੇਨਟੇਨ ਰਹਿੰਦਾ ਜੀ।
ਹਾਂਜੀ ਹਾਂਜੀ।
ਤੇ ਇਹਦੀ ਫੀਸ ਕਿੰਨੀ ਰੱਖਤੀ ਬਛੇਰੇ ਦੀ ਆਪਾਂ ਵੀਰ?
ਇਹਦੀ ਬਈ 75,000 ਰੁਪਏ। ਹਾਂਜੀ
75,000 ਰੁਪਏ ਫੀਸ ਆ। ਠੀਕ ਆ ਜੀ। ਤੇ ਇੱਕ ਤੁਹਾਡੇ ਮੈਂ ਕੋਲ ਨੀਲੀ ਘੋੜੀ ਦੇਖੀ ਆ ਵੀਰੇ, ਤੇ ਉਹ ਤੁਸੀਂ ਦੱਸ ਰਹੇ ਸੀ ਮੱਝੂ ਕੇ ਬਲੱਡ ਲਾਈਨ ਦੀ ਆ,
ਹਾਂਜੀ। ਮੌਜੂਦ ਜੀ, ਉਹ ਆਪਣਾ ਗੁਰਬਾਜ ਖੈਰਾ ਕਰਕੇ ਘੋੜਾ ਹੈ।
ਸਹੌਲੀ ਆ ਸ਼ਾਇਦ ਮੈਨੂੰ, ਉਹੀ ਘੋੜਾ ਜੀ?
ਹਾਂਜੀ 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 ਹਾਂਜੀ।
ਉਹ ਮੈਨੂੰ ਲੱਗਦਾ ਆ ਗਿਆ ਡਾਇਮੰਡ ਦਾ ਆ ਗਿਆ ਸ਼ਾਇਦ।
ਡਾਇਮੰਡ ਦਾ ਤੇ ਘੋੜੀ ਦੀ ਮਾਂ ਐਡਮ ਦੀ ਹੈ ਇਹਦੀ।
ਅੱਛਾ ਜੀ, ਵੀ ਪਿਓਰ ਮੱਝੂ ਕੇ ਵਾਲਾ ਬਲੱਡ ਆ ਗਿਆ ਇਹਦੇ ਵਿੱਚ
ਹਾਂਜੀ, ਬਿਲਕੁਲ ਬਿਲਕੁਲ ਜੀ। ਇਹ ਮੌਜੂਕੇ ਦੀ ਆਪ ਤੇ ਹੁਣ ਪਿੱਛੇ ਕ੍ਰੋਸ ਕਰਾਈ ਵੀ ਸੀ ਜਦੋਂ ਆਪਾਂ ਲਿੱਤੀ ਦਿਲਬਾਗ ਤੋਂ, ਤੇ ਅਨਫੋਰਚੂਨੇਟਲੀ ਖਾਲੀ ਨਿਕਲ ਗਈ।
ਜੀ, ਰਣੀਆਂ ਤੋਂ।
ਹੁਣ ਦੁਬਾਰੇ ਕੋਈ ਆਪ ਦੇ ਘੋੜਾ ਛੱਡਾਂਗੇ ਜਿਵੇਂ ਵੀ ਹੈ, ਨਿਆਬ ਛੱਡਾਂਗੇ ਜੀ।
ਹੁਣ ਆਪਣਾ ਨਿਆਬ ਛੱਡਾਂਗੇ ਜੀ ਆਪਾਂ। ਠੀਕ ਹੈ ਜੀ। ਨਹੀਂ, ਬਹੁਤ ਚੰਗੀ ਹੈਵੀ ਸਟਰਕਚਰ ਦੀ ਘੋੜੀ ਆ ਇਹ,
ਹਾਂ, ਉਹ ਹਾਈਟ ਵੀ ਦੋ ਦੰਦ ਹੈ ਤੇ 64 ਤੋਂ ਬਾਹਰ ਹੈ ਜੀ।
64 ਤੋਂ 12।
ਹਾਂਜੀ।
ਵੀਰੇ ਜੀ, ਤੁਸੀਂ ਮਤਲਬ ਇੱਕ ਸਪੈਸ਼ਲ ਬਲੱਡ ਲਾਈਨ ਤੇ ਜ਼ਿਆਦਾ ਫੋਕਸ ਰੱਖਦੇ ਹੋ ਜਾਂ ਬਸ ਐਨੀਮਲ ਦੀ ਕੁਆਲਿਟੀ ਦੇਖਦੇ ਹੋ?
ਨਹੀਂ ਨਹੀਂ ਜੀ, ਦੇਖੋ, ਐਨੀਮਲ ਦੀ ਕੁਆਲਿਟੀ ਤਾਂ ਹੋਣੀ ਚਾਹੀਦੀ ਹੈ ਤੇ ਬਲੱਡ ਲਾਈਨ ਦਾ ਅੱਗੇ ਬਰੀਡਿੰਗ 'ਚ ਕੁਆਲਿਟੀ ਇੰਪਰੂਵ ਕਰਨ 'ਚ ਬਹੁਤ ਜ਼ਿਆਦਾ ਇੰਪੋਰਟੈਂਸ ਹੈ।
ਜਿਵੇਂ ਘੋੜੀ ਆ ਤੁਹਾਡੀ ਉਹ ਬਹੁਤ ਹੈਵੀ ਬੋਨ ਆ, ਜਦੋਂ ਹੁਣ ਨਿਆਬ ਤੋਂ ਤੁਸੀਂ ਅੱਗੇ ਪ੍ਰੋਡਿਊਸ ਕਰਾਉਂਗੇ ਕੁਛ ਤਾਂ ਉਹ ਬੈਟਰ ਵੀ।
ਹਾਂ, ਬਿਊਟੀ ਤੇ ਹੈਵੀ, ਬਿਲਕੁਲ ਸਭ ਚੀਜ਼ਾਂ ਕੰਬੀਨੇਸ਼ਨ ਵਧੀਆ ਪੈ ਜੂਗਾ ਨਾ।
ਬਿਲਕੁਲ ਬਿਲਕੁਲ ਵੀਰੇ ਜੀ। ਏਰੀਆ ਤਾਂ ਵੀਰੇ ਜੀ ਤੁਹਾਡਾ ਜਿਵੇਂ ਰਾਜਸਥਾਨ ਮਾਰਵਾੜ ਕਰਕੇ ਜਾਣਿਆ ਜਾਂਦਾ ਹਨਾ, ਘੋੜਿਆਂ ਤੋਂ ਬਹੁਤ ਮਤਲਬ ਪੁਰਾਣਾ ਕੰਮ ਚੱਲ ਰਿਹਾ ਘੋੜਿਆਂ ਦੇ ਉੱਪਰ ਜੇ ਆਪਾਂ ਗੱਲ ਕਰੀਏ।
ਬਿਲਕੁਲ। ਹਾਂਜੀ,
ਤੁਹਾਡਾ ਸ਼ੌਕ ਕਿੰਨਾ ਕੁ ਪੁਰਾਣਾ ਜੀ ਘੋੜਿਆਂ ਦੇ ਵਿੱਚ?
ਕੋਈ ਸ਼ੌਕ ਤਾਂ ਹੈ ਬਚਪਨ ਤੋਂ ਹੀ ਹੈ, ਜਿਵੇਂ ਪਹਿਲਾਂ ਬਜ਼ੁਰਗ ਘੋੜੇ ਰੱਖਦੇ ਸੀ, ਮੇਰੇ ਨਾਨਕਾ ਸਾਈਡ ਬਾਹਲੇ ਘੋੜੇ ਰੱਖਦੇ ਹੁੰਦੇ ਸੀ ਤੇ ਕਾਫੀ ਅਸੀਂ ਵੱਡੇ ਹੋ ਗਏ, ਮਤਲਬ 14-15 ਸਾਲ ਦੇ, ਉਦੋਂ ਕੰਟੀਨਿਊ ਕਈ ਘੋੜੇ ਹੁੰਦੇ ਸੀ ਉਹਨਾਂ ਕੋਲ।
ਅੱਛਾ ਜੀ। ਜੀ
ਤੇ ਹੁਣ ਆਪਾਂ 4.5 ਸਾਲ ਹੋਏ ਜਦੋਂ ਆਪਾਂ ਆਪ ਮਤਲਬ ਘੋੜਾ ਲਿਆ ਤੇ ਪੂਰਾ ਪ੍ਰੋਪਰ ਸੈਟਅਪ ਕੀਤਾ ਫਾਰਮ ਦਾ।
ਜੀ।
ਹਾਂਜੀ, ਬਿਲਕੁਲ ਬਿਲਕੁਲ ਜੀ, ਹਾਂਜੀ, ਸ਼ੌਂਕ ਦੇ ਨਾਲ ਨਾਲ ਹੁਣ ਬਿਜ਼ਨਸ ਵੀ ਹੋ ਗਿਆ ਇਹ।
ਵੀ ਹੁਣ ਪ੍ਰੋਫੈਸ਼ਨਲੀ ਤੁਸੀਂ ਐਂਟਰ ਕਰ ਗਏ ਇਸ ਕੰਮ ਦੇ ਵਿੱਚ। ਨਾ ਠੀਕ ਹੈ ਵੀਰੇ ਜੀ। ਬਾਕੀ ਤੁਹਾਡੀ ਚੋਇਸ ਬਹੁਤ ਯੂਨੀਕ ਆ, ਬਿਲਕੁਲ ਅਲੱਗ ਜੀ ਆ, ਵੀ ਸੁਲਤਾਨ ਬਲੱਡ ਲਾਈਨ ਦੇ ਬਹੁਤ ਘੱਟ ਸਟੈਲੀਅਨ ਆ ਜੇ ਹੁਣ ਦੇਖਿਆ ਜਾਵੇ ਆਪਣੇ, ਕਿਉਂਕਿ ਲੋਕ ਕੀ ਕਰਦੇ ਆ ਵੀ ਜਿਵੇਂ ਮੰਨ ਲਓ ਕੋਈ ਚੰਗਾ ਸਟੈਲੀਅਨ ਚੱਲ ਰਿਹਾ, ਉਹਦੇ ਬੱਚੇ ਖਰੀਦੀ ਜਾਂਦੇ ਆ ਉਸ ਸਾਈਡ ਤੇ, ਤੇ ਫਿਰ ਜਦ ਜਿਹਦੇ ਬੱਚੇ ਜ਼ਿਆਦਾ ਪੈਦਾ ਹੋ ਰਹੇ ਨੇ, ਉਹ ਬਸ਼ੇਰੀਆਂ ਘੋੜੀਆਂ ਵੀ ਵੱਧ ਪੈਦਾ ਹੋਣਗੇ, ਨੈਚੁਰਲੀ ਗੱਲ ਆ।
ਬਿਲਕੁਲ ਬਿਲਕੁਲ, ਹਾਂਜੀ।
ਉਹ ਬਰੀਡ ਕਿਸ ਤੋਂ ਹੋਣਗੀਆਂ, ਉਹ ਲੋਕ ਅੱਗੇ ਸੋਚਦੇ ਨਹੀਂ ਹੈਗੇ। ਤੁਸੀਂ ਉਹ ਚੀਜ਼ ਨੂੰ ਮਤਲਬ ਮਾਇਨੇ ਰੱਖਿਆ ਵੀ ਜਿਵੇਂ ਆਲੀਸ਼ਾਨ ਲਾਈਨ ਹੋ ਗਈ ਜਾਂ ਹੋਰ ਦੇਵਲੀ ਲਾਈਨ ਹੋ ਗਈ, ਵੀ ਸਟੈਲੀਅਨ ਕਿਹੜਾ ਵਰਤਿਆ ਜਾਵੇ ਉਹਨਾਂ ਦੇ ਉੱਪਰ।
ਬਾਈ ਜੀ, ਜਿਹੜੀ ਮਾਰਵਾੜੀ ਜਿਹੜੀ ਹੈ, ਹਾਂ ਬਿਲਕੁਲ ਰੱਖੀ ਸੀ। ਮਾਰਵਾੜੀ ਦਾ ਕੀ ਹੈ, ਜਿਹੜੀ ਬਿਊਟੀ ਵਾਲੀ ਜਿਹੜਾ ਬਲੱਡ ਲਾਈਨ ਹੈ ਨਾ, ਉਹ ਇੱਕ ਦੋ ਹੀ ਹੈ।
ਜੀ। ਹੂੰ
ਬਾਕੀ ਕੀ ਹੈ, ਡੀਲ ਡੋਲ, ਹੱਡਾਂ ਗੋਡਾਂ ਦੇ ਤਕੜੇ ਹਾਈਟ ਵਾਲੇ, ਉਹ ਕਈ ਬਰੀਡ ਮਤਲਬ ਬਲੱਡ ਲਾਈਨ 'ਚ ਉਹ ਵਧੀਆ ਚੀਜ਼ ਹੈ।
ਹੂੰ ਹੂੰ ਹੂੰ
ਤੇ ਪੈਲੇਸ ਦਾ ਕੀ ਹੈ, ਸਾਰਿਆਂ ਦਾ ਕੰਬੀਨੇਸ਼ਨ ਹੈ ਜੀ। ਇੱਕ ਪਿੱਛੋਂ ਦੇਖੋ ਤਾਂ ਤੁਸੀਂ ਫਿਰ ਆਪਣੇ ਆਲੀਸ਼ਾਨ ਨਹੀਂ ਸੀਗਾ ਇਸ 'ਚ, ਉਹ ਆਪਣੇ ਇਹਦੇ ਕੰਨੀਓ ਆ ਗਿਆ ਕੁਝ ਪਰਸੈਂਟੇਜ, ਮਤਲਬ ਮਾਂ ਵੱਲੋਂ ਆ ਗਿਆ।
ਹੂੰ ਜੀ ਜੀ।
ਹੁਣ ਜਿਵੇਂ ਆਲੀਸ਼ਾਨ ਤੋਂ ਅੱਗੇ ਤੀਜੀ ਚੌਥੀ ਪੀੜ੍ਹੀ ਦੀ ਘੋੜੀਆਂ ਹੋ ਗਈਆਂ, ਜਿਵੇਂ ਫੇਮਸ ਘੋੜੇ ਇਹਨਾਂ ਦੀਆਂ, ਤੇ 100% ਬਈ ਅੱਗੇ ਆਉਣ ਵਾਲੇ ਟਾਈਮ 'ਤੇ ਚੰਗਾ ਰਿਜ਼ਲਟ ਦਊਗਾ।
ਹੂੰ। ਤੂਫਾਨ ਦੀਆਂ ਡਾਇਰੈਕਟ ਘੋੜੀਆਂ ਦੀ ਮੈਨੂੰ ਲੱਗਦਾ ਵੀਰੇ ਗਿਣਤੀ ਦੇ ਹੁਣੇ ਬਣਾ ਲੋਕਾਂ ਨੇ ਵੈਸੇ ਬਹੁਤ ਦਿੱਤੀਆਂ ਜੇ, ਪਰ ਜੈਨੂਅਨ ਚ ਗੱਲ ਕਰੀ ਤਾਂ ਬਹੁਤ ਘੱਟ ਆ ਤੂਫਾਨ ਦੀਆਂ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਇੱਕ ਇਹ ਵੀ ਤੁਹਾਨੂੰ ਦੱਸਾਂ, ਹੁਣ ਜਿਵੇਂ ਪੰਜਾਬ 'ਚ ਘੋੜੀਆਂ ਮੈਂ ਕਈ ਥਾਂ ਵੇਖੀਆਂ ਤੇ ਉਹ ਏਜਡ ਘੋੜੀਆਂ, DNA ਉਹਨਾਂ ਦਾ ਹੈ ਨਹੀਂ, ਆਲੀਸ਼ਾਨ ਦੀਆਂ ਦੱਸਦੇ ਆ ਉਹ ਵੀ ਬਾਹਲੀ ਚੰਗੀ ਘੋੜੀਆਂ, ਉਹ ਉਹਨਾਂ ਦੀ ਘੋੜੀਆਂ ਆਲੀਸ਼ਾਨ ਦੇ ਬੇਟੇ ਤੋਂ ਕਵਰ ਕਰਾ ਰਹੇ ਤੇ ਉਹ ਕਹਿ ਰਿਹਾ ਸਾਡੇ ਤਾਂ ਰਿਜ਼ਲਟ ਚੰਗੇ ਆ ਰਹੇ ਆ, ਤੇ 100% ਉਹ ਘੋੜੀਆਂ ਆਲੀਸ਼ਾਨ ਦੀ ਹੈ ਨਹੀਂ ਬਈ।
ਅੱਛਾ ਜੀ। ਹੂੰ ਹੂੰ ਹਾਂ।
ਕੋਈ DNA ਵਾਲੀ ਕੁਆਲੀਫਾਈ ਕਰਵਾ ਕੇ ਮਾਂ ਪਿਓ ਦਾ ਦੋਵਾਂ ਦਾ ਫੇਰ ਕੋਈ ਕਰਵਾ ਕੇ ਬਰੀਡ ਚੰਗਾ ਕਰਕੇ ਦਿਖਾਵੇ ਤਾਂ ਆਪਾਂ ਉਹ ਮੰਨ ਸਕਦੇ ਹਾਂ ਵੀ ਬਹੁਤ ਚੰਗਾ ਹੈ।
ਹੂੰ। ਫੇਰ ਮੰਨੀ। ਵੈਸੇ DNA ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਹੁਣ ਦੇ ਸਮੇਂ ਦੇ ਵਿੱਚ, ਕਿਉਂਕਿ ਜਦੋਂ ਵੀ ਕਿਤੇ ਲਾ ਲਓ ਤੁਸੀਂ ਝੂਠ ਬੋਲਿਆ ਜਾਂਦਾ, ਉਹ ਬਲੱਡ ਲਾਈਨ ਤੇ ਬੋਲਿਆ ਜਾਂਦਾ ਵੀ ਇਹ ਫਲਾਣੇ ਦੀ ਹੈ, ਫਲਾਣੇ ਦੀ ਆ।
ਬਿਲਕੁਲ ਜੀ, ਬਿਲਕੁਲ। ਏਜ, ਬਲੱਡ ਲਾਈਨ ਕਈ ਚੀਜ਼ਾਂ ਹੁੰਦੀਆਂ ਜੀ ਉਸ 'ਚ। ਕੀ ਬਲੱਡ ਲਾਈਨ ਦਾ ਐਟਲੀਸਟ ਇਹ ਹੋ ਗਿਆ ਨਾ, ਤੇ ਕੱਲ੍ਹ ਨੂੰ ਬੰਦਾ ਐਂ ਧੋਖਾ ਨਹੀਂ ਖਾਂਦਾ ਵੀ ਆਪਾਂ ਕੀ ਚੀਜ਼ ਸੋਚ ਕੇ ਲੈ ਰਹੇ ਕੀ ਨਹੀਂ। ਤੇ ਹੁਣ ਮਤਲਬ ਇਹ ਗੱਲ ਵੀ ਮੰਨੋ ਤੁਸੀਂ, ਨਵੀਂ ਲਾਈਨਾਂ ਦਾ ਤੇ ਨਵੇਂ ਲੋਕਾਂ ਦਾ ਇਸ 'ਚ ਥੋੜ੍ਹਾ ਜਿਹਾ ਕਰੇਜ਼ ਤਾਂ ਵੀ ਵਧਿਆ ਵੀ ਮਤਲਬ ਉਹਨਾਂ ਨੂੰ ਮੌਕਾ ਮਿਲਣ ਲੱਗਿਆ।
ਹੂੰ ਜੀ, ਮੌਕਾ ਮਿਲਣ ਲੱਗਿਆ।
ਪਹਿਲਾਂ ਤਾਂ ਲੈ ਦੇ ਕੇ ਜੋ ਵੀ ਚੰਗਾ ਜਾਨਵਰ ਹੁੰਦਾ ਸੀ ਇੱਕ ਲਾਈਨ ਦਾ ਹੀ ਹੁੰਦਾ ਸੀ, ਜਦੋਂ DNA ਨਹੀਂ ਹੁੰਦਾ ਸੀ, ਜਿਹਦੇ ਮੰਗ ਲਿਆ ਉਹਦਾ ਤਿਆਰ ਹੁੰਦਾ ਸੀ।
ਹਾਂ, ਜਿਹਦਾ ਚੱਲ ਰਿਹਾ। ਨਹੀਂ, ਇਹ ਤੁਹਾਡੀ ਚੋਇਸ ਚੰਗੀ ਰਹੀ ਆ। ਹੁਣ ਬਿਲਕੁਲ ਬਲੱਡ ਲਾਈਨ ਅਲੱਗ ਆ ਤੁਹਾਡੇ ਘੋੜੇ ਦੀ। ਜੇ ਸੋਚੀ ਆਪਾਂ ਜਿਵੇਂ ਤੂਫਾਨ ਦੀ ਡਾਇਰੈਕਟ ਹੈ ਇਹਦੀ ਮਾਂ, ਬਹੁਤ ਘੱਟ ਘੋੜੀਆਂ ਨੇ, ਤਕਰੀਬਨ 19-20 ਸਾਲ ਉਮਰ ਤੁਸੀਂ ਦੱਸ ਦਿੰਦੇ ਦੀ ਵੀਰੇ।
ਹਾਂਜੀ ਹਾਂਜੀ, ਹਾਂ, 19 19 ਸਾਲਾਂ ਦੇ ਨੇੜੇ ਤੇੜੇ ਜੀ।
ਇਹ ਆਪਣ ਕਿੰਨੇ ਕੁ ਟਾਈਮ ਤੋਂ ਆਪਣੇ ਫਾਰਮ ਤੇ ਵੀਰੇ ਇਹ ਘੋੜੀ?
ਇਹ ਸ਼ੁਰੂ ਤੋਂ ਹੀ ਹੈ ਜੀ।
ਅੱਛਾ ਜੀ, ਸਟਾਰਟਿੰਗ ਕਿੰਨੇ ਕੁ ਬੱਚੇ ਲਏ ਆਪਾਂ ਨੇ ਤੋਂ ਜੀ?
ਇਸ 'ਚੋਂ ਬਈ ਤੀਜਾ ਬੱਚਾ ਹੈ ਹੁਣ।
ਅੱਛਾ ਜੀ, ਤੀਜਾ ਬੱਚਾ ਆਪਾਂ ਨੇ ਲਿਆ ਹੁਣੇ ਤੋਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰਾ ਜੀ। ਲਓ ਜੀ, ਸ਼ੂਟਿੰਗ ਸਟਾਰ ਦਾ ਇੱਕ ਬਹੁਤ ਹੀ ਖੂਬਸੂਰਤ ਬਸ਼ੇਰਾ ਦਿਖਾਇਆ ਨਿਆਬ, ਸਟੱਡ ਸਰਵਿਸ ਵਾਸਤੇ ਓਪਨ ਆ। ਤੇ ਵੀਰਾ ਜੀ, ਡਾਕਟਰ ਵਗੈਰਾ ਦੀ ਫੈਸਿਲਿਟੀ ਤੇ ਆਪਣੇ ਜਿਵੇਂ ਰੱਖ ਰਖਾਵ ਦੀ ਘੋੜੀਆਂ ਬਾਹਰੋਂ ਆਉਂਦੀਆਂ ਨੇ, ਫੈਸਿਲਿਟੀ ਹੈ ਜੀ ਉਸ ਚੀਜ਼ ਦੀ?
ਹਾਂ, ਡਾਕਟਰ ਬਹੁਤ ਚੰਗਾ ਡਾਕਟਰ ਹੈ ਇੱਥੇ ਸਾਡੇ ਆਪਣੇ ਇੱਥੋਂ ਦਾ ਹੀ ਹੈ, ਗੰਗਾਨਗਰ ਤੋਂ ਸੁਧੀਰ ਗੁਦਾਰਾ।
ਜੀ।
ਮਤਲਬ ਅਸੀਂ ਇੱਕ ਦੋ ਘੋੜੀਆਂ ਤਾਂ ਮਤਲਬ 8-8 9-9 ਸਾਲ ਦੀਆਂ ਨਾਗੌਰ ਤੇ ਘੋੜੀ ਆਈ ਸੀ, ਸੂਈ ਨਹੀਂ ਸੀ, ਉਹ ਹੁਣ ਮੌਕੇ ਦੀ ਪ੍ਰੈਗਨੈਂਟ ਹੈ।
ਹਾਂਜੀ।
ਅੱਛਾ, ਆਪਣੇ ਘੋੜੇ ਤੋਂ ਮਤਲਬ ਜਿਹੜੇ 8-9 ਸਾਲ ਹੋ ਗਏ ਪਹਿਲਾਂ ਸੂਈ ਨਹੀਂ ਸੀ, ਹੁਣ ਆਪਣੇ ਤੋਂ ਪ੍ਰੈਗਨੈਂਟ ਆ, ਕਵਰ ਆ ਉਹ?
ਨਹੀਂ, ਬੱਚੇ ਤੋਂ ਨਹੀਂ, ਵੱਡੇ ਘੋੜੇ ਤੋਂ।
ਅੱਛਾ, ਵੱਡੇ ਘੋੜੇ ਤੋਂ, ਜਿਹੜਾ ਆਪਣਾ ਰਾਸ ਰੂਪ ਦਾ।
ਰਾਜ ਸਰੂਪ ਦਾ ਦਰੋਣ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਉਹ ਵੀ ਪੈਲੇਸ ਲਾਈਨ ਦਾ ਹੀ ਹੈ।
ਉਹ ਵੀ ਹਾਂ, ਉਹ ਇਹਦਾ ਮਤਲਬ ਇਹ ਕਹਿ ਲਓ ਚਾਚਾ ਕਹਿ ਸਕਦੇ ਹਾਂ ਆਪਾਂ।
ਚਾਚਾ ਕਹਿ ਸਕਦੇ ਹਾਂ ਜੀ।
ਠੀਕ ਹੈ, ਤੁਸੀਂ ਇੱਕ ਬਲੱਡ ਲਾਈਨ ਤੇ ਫੋਕਸ ਕੀਤਾ ਜ਼ਿਆਦਾ ਜੀ। ਠੀਕ ਹੈ ਜੀ, ਤੇ ਮੈਂ ਭਰਾ ਦਾ ਤੁਹਾਨੂੰ ਬਸ਼ੇਰਾ ਦਿਖਾਇਆ, ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਸਲਾਹ ਲੈਣੀ ਹੋਵੇ ਵੀਰ ਤੋਂ, ਕੋਈ ਗੱਲਬਾਤ ਕਰਨੀ ਹੋਵੇ ਜਾਂ ਫਿਰ ਨਿਆਬ ਤੋਂ ਬਰੀਡਿੰਗ ਸਰਵਿਸ ਲੈਣੀ ਹੋਵੇ ਤਾਂ ਤੁਸੀਂ ਵੀਰ ਨੂੰ ਕਾਲ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ ਬਾਈ ਜੀ, thank you.
ਬਿਲਕੁਲ ਬਿਲਕੁਲ, ਸ਼ੁਕਰੀਆ ਜੀ, ਓਕੇ, ਧੰਨਵਾਦ।